Amritsar Fastway news ਵੱਲੋਂ ਲਗਾਤਾਰ ਨਾਜਾਇਜ਼ ਕਬਜ਼ਿਆਂ ਬਾਰੇ ਖਬਰਾਂ ਲਗਾਈਆਂ ਜਾ ਰਹੀਆਂ ਹਨ ਅਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹ ਨਾਜਾਇਜ਼ ਕਬਜ਼ੇ ਨਾ ਕਰਨ, ਪਰ ਵੇਖਣ ਵਿੱਚ ਆ ਰਿਹਾ ਹੈ ਕਿ ਅੰਮ੍ਰਿਤਸਰ ਦੇ ਇਲਾਕਾ ਲਾਰੈਂਸ ਰੋਡ ਤੇ ਵੱਡੀਆਂ-ਵੱਡੀਆਂ ਦੁਕਾਨਾਂ ਹਨ, ਹੋਟਲ ਹਨ, ਜਿਨ੍ਹਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਹਨ ਅਤੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਗਈ ਹੈ। ਗੱਲ ਕਰੀਏ ਬਾਂਸਲ ਸਵੀਟਸ ਦੀ, ਤਾਂ ਬਾਂਸਲ ਸਵੀਟਸ ਵੱਲੋਂ ਬਿਲਡਿੰਗ ਬਣਾਉਣ ਵਾਲੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਹਨ। ਜਿਹੜੀ ਜਗ੍ਹਾ ਦੁਕਾਨ ਦੇ ਅੱਗੇ ਪਾਰਕਿੰਗ ਦੀ ਹੋਣੀ ਚਾਹੀਦੀ ਹੈ, ਉੱਥੇ ਉਹਨਾਂ ਨੇ ਉੱਚਾ ਥੜਾ ਬਣਾਇਆ ਹੋਇਆ ਹੈ, ਜਿਸ ਨਾਲ ਉਸ ਤੋਂ ਅੱਗੇ ਸੜਕ ਉੱਪਰ ਗੱਡੀਆਂ ਪਾਰਕ ਹੁੰਦੀਆਂ ਹਨ ਅਤੇ ਲਗਾਤਾਰ ਉੱਥੇ ਸੜਕ ਤੇ ਟ੍ਰੈਫਿਕ ਦਾ ਜਾਮ ਲੱਗ ਜਾਂਦਾ ਹੈ। ਸੰਬੰਧਿਤ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਜਦੋਂ ਇਸ ਸੰਬੰਧ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਉਹ ਮੌਕੇ ਤੇ ਜਾ ਕੇ ਦੇਖਣਗੇ।
ਅੰਮ੍ਰਿਤਸਰ Fastway ਦੀ ਟੀਮ ਵੱਲੋਂ ਲਗਾਤਾਰ ਨਜਾਇਜ਼ ਕਬਜ਼ਿਆਂ ਅਤੇ ਗਲਤ ਪਾਰਕਿੰਗ ਦੇ ਵਾਸਤੇ ਖਬਰਾਂ ਲਗਾਈਆਂ ਜਾ ਰਹੀਆਂ। ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਅਸੀਂ ਲਾਰਸ ਰੋਡ ਤੇ ਖੜ੍ਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤੁਸੀਂ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਗਲਤ ਢੰਗ ਨਾਲ ਪਾਰਕਿੰਗ ਕੀਤੀ ਗਈ ਹੈ। ਤੁਸੀਂ ਜਿਹੜੀ ਇੱਥੇ ਲਾਈਟ ਲਾਈਨ ਲੱਗੀ ਹੁੰਦੀ ਹੈ, ਸਾਈਡ ਤੇ ਲਾਈਨ ਲੱਗੀ ਹੁੰਦੀ ਹੈ, ਉਹ ਲਾਈਨ ਵੀ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਤੋਂ ਬਾਹਰ ਗੱਡੀਆਂ ਲੱਗੀਆਂ ਹੋਈਆਂ ਹਨ, ਜਿਸ ਨਾਲ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਲਗਾਤਾਰ ਅਸੀਂ ਖਬਰਾਂ ਪ੍ਰਸਾਰਣ ਕਰ ਰਹੇ ਹਾਂ ਅੰਮ੍ਰਿਤਸਰ Fastway ਨਿਊਜ਼ ਟੀਮ ਵੱਲੋਂ ਤੇ ਲੋਕਾਂ ਨੂੰ ਵੀ ਜਾਗਰੂਕ ਵੀ ਕਰ ਰਹੇ ਹਾਂ ਵੀ ਨਜਾਇਜ਼ ਕਬਜ਼ੇ ਨਾ ਕਰਨ ਅਤੇ ਗਲਤ ਢੰਗ ਨਾਲ ਪਾਰਕਿੰਗ ਵੀ ਨਾ ਕਰਨ। ਪਰ ਤੁਸੀਂ ਦੇਖ ਸਕਦੇ ਹੋ ਲਾਰਸ ਰੋਡ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਗਲਤ ਢੰਗ ਨਾਲ ਲੋਕਾਂ ਵੱਲੋਂ ਪਾਰਕਿੰਗ ਕੀਤੀ ਗਈ ਹੈ। ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਹਨ, ਉਹ ਦੁਕਾਨਦਾਰਾਂ ਵੱਲੋਂ ਵੀ ਇੱਥੇ ਨਜਾਇਜ਼ ਕਬਜ਼ੇ ਕੀਤੇ ਗਏ ਹਨ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਫਿਰ ਸਾਂਝੀਆਂ ਕਰਦਾ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਖਾਣ ਪੀਣ ਵਾਲੀ ਦੁਕਾਨ ਹੈ, ਜਿਸ ਦੇ ਅੱਗੇ ਇੱਕ ਥੜਾ ਬਣਾਇਆ ਗਿਆ। ਇਹ ਥੜਾ ਬਣਾਇਆ ਗਿਆ ਸੀ ਕਿ ਇੱਥੇ ਪਾਰਕਿੰਗ ਕੀਤੀ ਜਾਵੇ, ਪਰ ਉਹਨਾਂ ਨੇ ਥੜਾ ਇੰਨਾ ਉੱਚਾ ਬਣਾ ਦਿੱਤਾ ਕਿ ਇੱਥੇ ਕੋਈ ਵੀ ਪਾਰਕਿੰਗ ਨਹੀਂ ਹੋ ਰਹੀ। ਕੈਮਰਾਮੈਨ ਨੂੰ ਕਹਾਂਗੇ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਵੀ ਥੜਾ ਜਿਹੜਾ ਬਣਾਇਆ ਹੋਇਆ, ਥੜਾ ਬਣਾਇਆ ਗਿਆ ਸੀ ਕਿ ਇੱਥੇ ਪਾਰਕਿੰਗ ਕੀਤੀ ਜਾਵੇ। ਪਾਰਕਿੰਗ ਤੁਸੀਂ ਦੇਖ ਸਕਦੇ ਹੋ ਕਿ ਥੜੇ ਤੋਂ ਪਿੱਛੇ ਜਾ ਕੇ ਲੋਕੀ ਪਾਰਕਿੰਗ ਕਰ ਰਹੇ ਆ, ਜਿਸ ਨਾਲ ਇੱਥੇ ਜਿਹੜੇ ਲੰਘਣ ਵਾਲੇ ਬਾਕੀ ਗੱਡੀਆਂ ਹਨ, ਉਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸੰਬੰਧੀ ਜਦੋਂ ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਅਤੇ ਨਗਰ ਨਿਗਮ ਕਮਿਸ਼ਨਰ ਨਾਲ ਵੀ ਗੱਲ ਕੀਤੀ, ਉਹਨਾਂ ਨੇ ਆਖਿਆ ਕਿ ਉਹ ਮੌਕੇ ਤੇ ਜਾ ਕੇ ਦੇਖਣਗੇ ਵੀ ਕੀ ਹੈ, ਕੀ ਮਾਹੌਲ ਹੈ, ਕੀ ਥੜਾ ਉਹਨਾਂ ਨੇ ਵਧਾਇਆ ਹੈ, ਉਸ ਦੇ ਉੱਪਰ ਕਾਰਵਾਈ ਵੀ ਕੀਤੀ ਗਈ।
ਕੰਟੀਨਿਊਸ ਪ੍ਰੋਸੈਸ ਹੈ। ਇਨਕਰੋਚਮੈਂਟਸ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਰਿਮੂਵ ਕਰ ਦਿੰਦੇ ਹਾਂ। ਸਾਡਾ ਇੱਕ ਡਿਪਾਰਟਮੈਂਟ ਹੈ ਜਿਹਨੂੰ ਅਸੀਂ ਸਟੇਟ ਆਫਿਸ ਕਹਿੰਦੇ ਹਾਂ, ਉਹਦਾ ਕੰਮ ਹੀ ਇਹੀ ਹੈ ਕਿ ਇਨਕਰੋਚਮੈਂਟਸ ਨੂੰ ਰਿਮੂਵ ਕਰਦਾ ਹੈ। ਦੋ ਤਰ੍ਹਾਂ ਦੀਆਂ ਇਨਕਰੋਚਮੈਂਟਸ ਹੈ। ਇੱਕ ਤਾਂ ਇਨਕਰੋਚਮੈਂਟਸ ਹੈ ਜਿਹੜੇ ਇਮੀਗ੍ਰੈਂਟਸ ਜਿਹੜੇ ਬਾਹਰੋਂ ਆਏ ਹੋਏ ਨੇ, ਜਿਹੜੇ ਇੱਥੇ ਰੇਹੜੀਆਂ ਲਾ ਰਹੇ ਨੇ ਜਾਂ ਫਰੂਟ ਹੌਕਰਸ ਨੇ, ਕੋਈ ਸਟਰੀਟ ਹੌਕਰਸ ਨੇ, ਉਹ ਜਿਹੜੇ ਆ ਉਹਨਾਂ ਨੂੰ ਅਸੀਂ ਕੰਟੀਨਿਊਸਲੀ ਉਹਨਾਂ ਦਾ ਅਸੀਂ ਰੇਹੜੀਆਂ ਰੂੜੀਆਂ ਜ਼ਬਤ ਕਰਦੇ ਰਹਿੰਦੇ ਹਾਂ ਅਤੇ ਉਹਨਾਂ ਨੂੰ ਚੁੱਕਦੇ ਰਹਿੰਦੇ ਹਾਂ, ਜਾਂ ਉਹਨਾਂ ਵਾਸਤੇ ਹੁਣ ਅਸੀਂ ਵੈਂਡਿੰਗ ਜ਼ੋਨ ਵੀ ਆਇਡੈਂਟੀਫਾਈ ਕਰ ਰਹੇ ਹਾਂ ਵੀ ਤਾਂ ਕਿ ਜਿੱਥੇ ਉਹ ਖੜ੍ਹੇ ਹੋ ਕੇ ਆਪਣੀਆਂ ਰੇਹੜੀਆਂ ਲਾ ਸਕਦੇ ਨੇ, ਜਿੱਥੇ ਬਾਕੀ ਸ਼ਹਿਰ ਵਾਸੀਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਜਿਹੜੀ ਦੂਜੀ ਪਰਮਾਨੈਂਟ ਇਨਕਰੋਚਮੈਂਟਸ ਹੈ, ਜਿਵੇਂ ਤੁਸੀਂ ਲਾਰੈਂਸ ਰੋਡ ਦੀ ਗੱਲ ਕੀਤੀ ਅਤੇ ਹੋਰ ਕੀਤੀ, ਇਹ ਲਗਾਤਾਰ ਸਾਡੀਆਂ ਡਰਾਈਵਸ ਚੱਲ ਰਹੀਆਂ ਨੇ। ਸਾਨੂੰ ਹੁਣ ਟ੍ਰੈਫਿਕ ਪੁਲਿਸ ਤੋਂ ਵੀ ਬਹੁਤ ਸਹਿਯੋਗ ਹੈ। ਸੋ ਸਾਡਾ ਸਟੇਟ ਆਫਿਸ ਤੇ ਟ੍ਰੈਫਿਕ ਪੁਲਿਸ ਜਿਹੜੀ ਹੈ, ਉਹ ਰਲ ਕੇ ਡਰਾਈਵਸ ਕਰ ਰਹੀ ਹੈ ਤੇ ਪੂਰੇ ਸ਼ਹਿਰ ਵਿੱਚ ਅਸੀਂ ਬਹੁਤ ਜਲਦੀ ਇਹਨਾਂ ਇਨਕਰੋਚਮੈਂਟਸ ਨੂੰ ਖਤਮ ਕਰ ਦੇਵਾਂਗੇ।
ਪਰ ਅਸੀਂ ਲਗਾਤਾਰ ਲੋਕਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਅਸੀਂ ਕਿਸੇ ਦੇ ਵੀ ਕਾਰੋਬਾਰ ਦੇ ਖਿਲਾਫ ਨਹੀਂ ਆ। ਲੋਕ ਆਪਣਾ ਕਾਰੋਬਾਰ ਕਰਨ, ਪਰ ਆਪਣੀ ਹੱਦ ਵਿੱਚ ਰੱਖ ਕੇ ਕਰਨ। ਤੁਸੀਂ ਤਸਵੀਰਾਂ ਵਿੱਚ ਜਿਹੜੀਆਂ ਦਿਖਾਇਆ ਕਿ ਥੜਾ ਵਧਾਇਆ ਹੈ, ਇਹ ਜਿਹੜੀ ਨਿਯਮਾਂ ਦੀ ਪਾਲਣਾ ਦੁਕਾਨਦਾਰਾਂ ਵੱਲੋਂ ਕਰਦੇ ਸੀ, ਉਹ ਨਹੀਂ ਕੀਤੀ ਜਾ ਰਹੀ ਅਤੇ ਜਿਹੜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹਨ। ਹੁਣ ਦੇਖਣਾ ਹੋਏਗਾ ਕਿ ਨਗਰ ਨਿਗਮ ਕਦੋਂ ਇਸ ਬਾਰੇ ਜਾਗਦਾ ਹੈ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।